ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਵਿੱਚ ਅਚਾਨਕ ਜਿਹੜਾ ਹੈ 6 ਵਜੇ ਬਿਜਲੀ ਸਪਲਾਈ ਬੰਦ ਹੋ ਗਈ, ਜਿਸ ਤੋਂ ਬਾਅਦ ਜਦੋਂ ਪਤਾ ਕੀਤਾ ਗਿਆ ਤਾਂ ਬਿਜਲੀ ਸਪਲਾਈ ਕਹਿੰਦੇ ਆ ਕਿ ਰਾਤ ਨੂੰ 11-12 ਵਜੇ ਤੱਕ ਹੋਣੀ ਹੈ। ਇਸ ਸੰਬੰਧੀ ਅਸੀਂ ਅੱਜ ਸ਼ਹਿਰ ਦੇ ਵਿੱਚ ਨਿਕਲੇ ਹਾਂ ਤੇ ਲੋਕਾਂ ਦੇ ਅਸੀਂ ਜਿਹੜਾ ਹੈ ਵਿਚਾਰ ਜਾਣਦੇ ਹਾਂ ਕਿ ਆਖਿਰ ਹੁਣ ਬਿਜਲੀ ਤਾਂ ਹੈ ਨਹੀਂ ਜੀ, ਇਨਵਰਟਰ ਵੀ ਇੰਨਾ ਕਾਢ ਨਿਕਲਨੇ ਤੇ ਕੀ ਕੀਤਾ ਜਾਵੇ। ਤਾਂ ਪੰਕਜ ਨਾਰੰਗ ਜੀ ਮੌਜੂਦ ਹੈ, ਪਸੀਨੇ ਨਾਲ ਤਰਪਦਾ ਹੈ, ਬਿਜਲੀ ਮੁਲਾਜ਼ਮ ਵੀ ਨੇ। ਤਾਂ ਸਰ, ਕੀ ਕਹੋਗੇ, ਹੁਣ ਬਿਜਲੀ ਤਾਂ ਹੈ ਨਹੀਂ ਤਾਂ ਕੀ ਹੱਲ ਹੈ ਜੀ ਉਹਨਾਂ ਦਾ?
ਦੇਖੋ, ਕੋਈ ਵੀ ਚੀਜ਼ ਹੈ, ਇਹ ਟੈਕਨੀਕਲ ਚੀਜ਼ ਹੈ, ਹਨਾ? ਕਿਸੇ ਦਾ ਵੀ ਅਸੀਂ ਸਾਡੇ ਜਿਹੜੇ EMPLOYEE ਨੇ, ਮੈਂ ਆਪ ਬਿਜਲੀ ਵਿਭਾਗ ਚ ਹਾਂ, ਜਿਹੜੇ ਸਾਡੇ ਟੈਕਨੀਕਲ EMPLOYEE ਨੇ, ਏਲਮ ਤੋਂ ਲੈ ਕੇ ਉੱਪਰ ਐਸਡੀਓ ਐਕਸੀਅਨ ਤੱਕ, ਸਭ ਦੀ ਇਹ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਕਿ ਪੰਜਾਬ ਸਰਕਾਰ ਦਾ ਟੀਚਾ ਹੈ 24 ਘੰਟੇ ਨਿਰਵਿਘਨ ਸਪਲਾਈ ਮੁਹੱਈਆ ਕਰਾਉਣ ਦਾ, ਸਾਡੇ EMPLOYEE ਉਹਦੇ ਚ ਵੱਧ ਤੋਂ ਵੱਧ ਲੱਗੇ ਨੇ। ਪਰ ਅੱਜ ਕੱਲ੍ਹ ਜਿਵੇਂ ਕਹਿੰਦੇ ਨੇ ਵੀ ਇਨਸਾਨ 'ਚ ਕੋਈ ਫਾਲਟ ਪੈ ਜਾਂਦਾ, ਪਤਾ ਨਹੀਂ ਲੱਗਦਾ, ਇਹ ਤਾਂ ਫਿਰ ਇੱਕ ਟੈਕਨੀਕਲ ਆਦਮੀ ਦੀ ਬਣਾਈ ਚੀਜ਼ ਹੈ। ਹੁਣੇ ਹੀ ਸਾਨੂੰ 6 ਵਜੇ ਦੇ ਕਰੀਬ ਲਗਭਗ ਮੈਸੇਜ ਆਇਆ ਵੀ ਰਾਣਾ ਗ੍ਰਿਡ ਤੇ ਕੋਈ ਟੈਕਨੀਕਲ ਫਾਲਟ ਹੋਣ ਕਰਕੇ ਲਾਈਟ ਲਗਭਗ 11-12 ਵਜੇ ਸ਼ਹਿਰ ਤੇ ਚੱਲੇਗੀ। ਪਰ ਸਾਡੀ ਸਾਰੀ ਟੀਮ ਜਲਦ ਤੋਂ ਜਲਦ ਸਪਲਾਈ ਨੂੰ ਠੀਕ ਕਰਨ ਵਾਸਤੇ ਲੱਗੀ ਹੋਈ ਹੈ ਔਰ ਮੈਨੂੰ ਉਮੀਦ ਹੈ ਸਾਡੇ ਜਿਸ ਤਰ੍ਹਾਂ ਸਟਾਫ, ਸਾਡੇ ਮਿਹਨਤੀ ਸਟਾਫ ਲੱਗੇ ਹੋਏ ਨੇ, ਜਲਦੀ ਲਾਈਟ ਆ ਜਾਏਗੀ। ਪਰ ਮੈਂ ਇੱਕ ਲੋਕਾਂ ਨੂੰ ਅਪੀਲ ਜ਼ਰੂਰ ਕਰਾਂਗਾ ਵੀ ਦੇਖੋ, ਇਹ ਟੈਕਨੀਕਲ ਚੀਜ਼ ਹੈ, ਸਾਡੇ EMPLOYEE ਲਗਾਤਾਰ ਲੱਗੇ ਰਹਿੰਦੇ ਨੇ ਦਿਨ ਰਾਤ। ਜਦੋਂ ਆਪਾਂ ਸੋ ਵੀ ਜਾਂਦੇ ਹਾਂ ਨਾ, ਅੱਜ ਕੱਲ੍ਹ ਥੋੜਾ ਜਿਹਾ ਨਾ, ਚਾਹੇ ਮੇਰੇ ਬੱਚੇ ਵੀ ਨੇ, ਚਾਹੇ ਮੇਰੀ ਫੈਮਿਲੀ ਵੀ ਹੈ, ਅਜੇ ਲਾਈਟ ਜਾਂਦੀ ਨਹੀਂ, ਫੈਨ ਬੰਦ ਨਹੀਂ ਹੁੰਦਾ, ਆਪਾਂ ਉਸੇ ਟਾਈਮ ਬਿਜਲੀ ਵਿਭਾਗ 'ਚ ਫੋਨ ਲਾ ਲੈਂਦੇ ਹਾਂ, ਲਾਈਟ ਨਹੀਂ ਆਈ ਜੀ, ਗਰਮੀ ਨਹੀਂ ਆਈ, ਹੈ ਨਾ? ਸਾਡੇ ਮਾਪਿਓ ਦੱਸਦੇ ਨੇ, ਸਾਡੇ ਬਜ਼ੁਰਗ, ਜਾਂ ਅਸੀਂ ਵੀ ਜਦੋਂ ਛੋਟੇ ਹੁੰਦੇ ਸੀ, ਜਦੋਂ ਲਾਈਟ ਚਲੀ ਜਾਂਦੀ ਸੀ, ਲੇਡੀਜ਼ ਜੈਂਟਸ ਇਕੱਠੇ ਹੋ ਕੇ, ਹਨਾ, ਇਕੱਠੇ ਬੈਠ ਕੇ ਆਪਾਂ ਉਦੋਂ ਇੱਕ ਬਹਾਨਾ ਹੀ ਹੁੰਦਾ ਸੀਗਾ ਵੀ ਲਾਈਟ ਚਲੀ ਗਈ, ਸਾਰੇ ਆਜੋ, ਲੇਡੀਜ਼ ਗਲੀ 'ਚ ਬੈਠ ਜਾਂਦੇ ਸੀ, ਕੋਈ ਆਪਦੇ ਪਰਿਵਾਰ ਦੀ ਗੱਲ ਕਰਦੇ ਸੀ, ਕੋਈ ਚੰਗੀ ਗੱਲ। ਪਰ ਹੁਣ ਥੋੜਾ ਜਿਹਾ ਕਲਚਰ ਚੇਂਜ ਹੋ ਗਿਆ ਹੈ। ਜਿਵੇਂ ਸ਼ਾਮ ਨੂੰ ਸਾਰਾ ਦਿਨ ਆਫਿਸ ਬੈਠ ਕੇ ਥੋੜਾ ਜਿਹਾ ਟਾਇਰਡ ਹੋ ਜਾਂਦੇ ਆ, ਅਸੀਂ ਹੁਣ ਪਾਰਕ 'ਚ ਪਹੁੰਚੇ, ਮੈਂ ਦੇਖਿਆ ਕਈ ਬਜ਼ੁਰਗ ਲੋਕ ਬੈਠ ਕੇ ਗੱਲਾਂ ਮਾਰ ਰਹੇ ਨੇ, ਉਹਨਾਂ ਨੂੰ ਸ਼ਾਇਦ ਉਨੀ ਗਰਮੀ ਨਹੀਂ ਲੱਗ ਰਹੀ। ਜਿਹੜੇ ਬੰਦੇ ਏਸੀ 'ਚ ਬੈਠੇ ਨੇ ਮੇਰੇ ਵਰਗੇ ਘਰੇ, ਉਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ। ਥੋੜਾ ਜਿਹਾ ਆਪਾਂ ਨੂੰ ਕੁਦਰਤ ਨਾਲ ਵੀ ਨੈਚੁਰਲ ਫਰੈਂਡਲੀ ਵੀ ਹੋਈਏ, ਨੇਚਰ ਨਾਲ ਫਰੈਂਡਲੀ, ਕੁਦਰਤ ਨਾਲ ਵੀ ਟਾਈਮ ਬਿਤਾਉਣਾ ਆਪਾਂ ਸਿੱਖੀਏ, ਹਨਾ? ਹੁਣ ਵੈਸੇ ਤਾਂ ਬੜੀ ਵਧੀਆ ਫਾਜ਼ਿਲਕਾ ਦੇ ਆਹ ਇੱਕ ਗ੍ਰੀਨ ਗਾਂਧੀ ਨਗਰ ਵੈਲਫੇਅਰ ਸੁਸਾਇਟੀ ਹੈ, ਮੈਡਮ ਪੂਜਾ ਹੈ, ਖੁਸ਼ੀ ਫਾਊਂਡੇਸ਼ਨ ਹੈ, ਹੋਰ ਕਈ ਵੀ ਸੁਸਾਇਟੀਆਂ, ਮੈਡਮ ਸਰ ਨਵਦੀਪ ਅਸੀਜਾ ਦੀ ਟੀਮ ਅਨੰਦ ਉਤਸਵ ਕਰਵਾ ਰਹੇ ਨੇ। ਇਸ ਤਰ੍ਹਾਂ ਦੀਆਂ ਕੋਈ ਸੁਸਾਇਟੀਆਂ ਜਿਹੜੇ ਪੌਦਾ ਰੋਪਣ ਦਾ ਕੰਮ ਕਰ ਰਹੀਆਂ ਨੇ। ਅੱਜ ਸਾਡੇ ਬਿਜਲੀ ਘਰ ਦੇ ਵਿੱਚ ਸਾਡੀ ਸਾਰੀ ਰਿਟਾਇਰਡ ਇੰਜੀਨੀਅਰ ਐਸੋਸੀਏਸ਼ਨ ਵੱਲ ਦੁਆਰਾ ਔਰ ਸਾਡੇ ਸਾਰੇ ਮੁਲਾਜ਼ਮਾਂ ਵੱਲ ਦੁਆਰਾ ਪੌਦਾ ਰੋਪਣ ਕੀਤਾ ਗਿਆ। ਔਰ ਮੇਰੀ ਸਭ ਨੂੰ ਇੱਕ ਬੇਨਤੀ ਵੀ, ਜੇ ਤੁਸੀਂ ਪੌਦਾ ਰੋਪਣ ਨਹੀਂ ਵੀ ਕਰ ਸਕਦੇ ਨਾ, ਤੁਹਾਨੂੰ ਕੋਈ ਜਗ੍ਹਾ ਨਹੀਂ ਵੀ ਲੱਭੀ, ਤੁਹਾਡੇ ਨੇੜੇ ਕੋਈ ਪੇੜ ਹੈ, ਉੱਥੇ ਘੱਟੋ ਘੱਟ ਇੱਕ ਬਾਲਟੀ ਲੈ ਕੇ ਆਪਾਂ ਪਾਣੀ ਵੀ ਪਾ ਦਈਏ, ਉਹ ਵੀ ਆਪਾਂ ਇੱਕ ਪਰਿਆਵਰਨ ਨੂੰ, ਨੇਚਰ ਨੂੰ ਇੱਕ ਸਹਿਯੋਗ ਹੀ ਕਰ ਰਹੇ ਹਾਂ। ਔਰ ਇਸ ਤਰ੍ਹਾਂ ਦਾ ਸਹਿਯੋਗ ਜ਼ਰੂਰ ਕਰਨਾ ਚਾਹੀਦਾ। ਕਹਿੰਦੇ ਨੇ ਕੁਦਰਤ ਨੂੰ ਜੋ ਦਿਓ, ਕੁਦਰਤ ਉਹੀ ਵਾਪਸ ਦਿੰਦੀ ਹੈ। ਜੇ ਆਪਾਂ ਕੁਦਰਤ ਨੂੰ ਕੁਝ ਦਿਆਂਗੇ ਤਾਂ ਕੁਦਰਤ ਹੀ ਆਪਾਂ ਨੂੰ ਦਿਆਂਗੇ। ਦੇਖੋ, ਜਿੱਥੇ ਆਪਾਂ ਕਈ ਵਾਰ ਵੱਡੇ ਸ਼ਹਿਰ ਜਾਂਦੇ ਹਾਂ, ਆਪਾਂ ਹਿਲ ਸਟੇਸ਼ਨ ਜਾਂਦੇ ਹਾਂ, ਉੱਥੋਂ ਦਾ ਜਿਹੜਾ ਟੈਂਪਰੇਚਰ ਹੁੰਦਾ ਆਪਣੇ ਨਾਲੋਂ ਘੱਟ ਹੁੰਦਾ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਉੱਥੇ ਗ੍ਰੀਨਰੀ ਬਹੁਤ ਹੈ। ਤੁਸੀਂ ਆਪਦੇ ਘਰੇ 8-10 ਬੂਟੇ ਲਗਾ ਲਓ, ਤੁਸੀਂ ਆਪ ਹੀ ਜਦੋਂ ਜਾਓਗੇ ਨਾ, ਬੜਾ ਵਧੀਆ। ਤੁਸੀਂ ਹੁਣ ਦੇਖੋ, ਮੈਂ ਆਪਦੀ ਪੋਰਚ 'ਚ ਪੌਦੇ ਰੱਖੇ ਨੇ, ਜਾਂ ਕਿਤੇ ਵੀ ਤੁਸੀਂ ਪੌਦੇ ਜਾਂਦੇ, ਜਦੋਂ ਤੁਸੀਂ ਕਈ ਵਾਰੀ ਬੜਾ ਟਾਇਰਡ ਹੋ ਕੇ ਕੰਮ ਤੋਂ ਜਾਂ ਕਈ ਵਾਰ ਤੁਹਾਡਾ ਮੂਡ ਡਿਸਟਰਬ ਹੁੰਦਾ, ਤੁਸੀਂ ਜਦੋਂ ਜਾ ਕੇ ਨੇਚਰ 'ਚ ਟਾਈਮ ਬਿਤਾਉਂਦੇ ਹੋ ਨਾ, ਤੁਸੀਂ ਬੜਾ ਰਿਲੈਕਸ ਹੋ ਜਾਂਦੇ ਹੋ। ਆਪਾਂ ਹਿਲ ਸਟੇਸ਼ਨ ਤੇ ਵੀ ਤਾਂ ਹੀ ਜਾਂਦੇ ਹਾਂ, ਹੋਰ ਉੱਥੇ ਕੁਝ ਖਾਸ ਨਹੀਂ ਹੁੰਦਾ, ਇਹੀ ਪਰਿਵਾਰ ਹੁੰਦਾ, ਬਟ ਇੱਕ ਜਿਹੜਾ এনवायरमेंਟ ਦਾ ਬਹੁਤ ਫਰਕ ਹੁੰਦਾ। ਮੈਂ ਸਭ ਨੂੰ ਕਹਿੰਦਾ, এনवायरमेंਟ ਨੂੰ ਚੇਂਜ ਕਰਨ ਦੇ ਵਿੱਚ ਬੂੰਦ ਬੂੰਦ ਨਾਲ ਹੀ ਘੜਾ ਭਰਦਾ। ਭਾਈ ਇੱਕ ਪੌਦਾ, ਦੋ ਪੌਦਾ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ।
ਹੁਣ ਕੀ ਕਰੀਏ ਜੀ? ਬਿਜਲੀ ਤਾਂ ਹੁਣ ਬੰਦ ਹੈ, 12 ਵਜੇ ਹੋਣੀ ਹੈ, ਹਲੇ ਟਾਈਮ ਪਿਆ ਹੈ, 4 ਘੰਟਿਆਂ ਦਾ ਟਾਈਮ ਪਿਆ ਜੀ ਬਿਜਲੀ ਆਉਣ ਦੇ ਵਿੱਚ। ਤਾਂ ਹੁਣ ਕੀ ਹੱਲ ਹੈ, ਹੁਣ ਦੱਸੋ।
ਦੇਖੋ, ਪਹਿਲੀ ਗੱਲ ਤਾਂ ਸਾਡੇ ਕੋਸ਼ਿਸ਼ ਹੈਗੀ ਹੈ ਵੀ ਜਿੰਨੀ ਜਲਦੀ ਆ ਜਾਏਗੀ। ਅਗਰ ਨਹੀਂ ਵੀ ਆਉਂਦੀ, ਅਸੀਂ ਤਾਂ ਲੋਕਾਂ ਨੂੰ ਇਹੀ ਕਰਾਂਗੇ, ਇੱਕ ਸੰਯਮ ਬਣਾ ਕੇ ਰੱਖੋ, ਚਾਰ ਮਿੱਤਰ ਬੈਠੋ, ਘੰਟਾ 2 ਘੰਟੇ ਦਾ ਤੁਸੀਂ ਦੇਖੋ ਪਾਰਕ ਕਿੰਨਾ ਰਸ਼ ਹੈ। ਇੱਥੇ ਕੋਈ ਗਰਮੀ ਨਹੀਂ ਹੈਗੀ, ਕੋਈ ਕਿਸੇ ਨੂੰ ਨਹੀਂ ਆਣੀ। ਪਹਿਲੀ ਗੱਲ ਤਾਂ ਜਿਵੇਂ ਸਾਰੇ ਅੱਜ ਕੱਲ੍ਹ ਖਾਣ ਪੀਣ ਹੈ, ਮੈਂ ਆਪ ਉਹਦਾ ਸ਼ਿਕਾਰ ਹਾਂ ਜੀ, ਹਨਾ। ਖਾਣ ਪੀਣ ਹੈ ਜਾਂ ਸਿਟਿੰਗ ਜ਼ਿਆਦਾ ਹੈ, ਸਿਹਤ ਵੀ ਵਧ ਰਹੀ ਹੈ, ਬਿਮਾਰੀਆਂ ਵੀ ਵਧ ਰਹੀ ਹੈ। ਥੋੜ੍ਹਾ ਨੇਚਰ ਟਾਈਮ ਦਈਏ, ਕੋਈ ਚਾਰ ਗੱਲਾਂ ਮਾਰੀਏ, ਹਨਾ, ਕੋਈ ਦੁੱਖ ਸੁੱਖ ਕਰੀਏ। ਕੋਈ ਵੱਡੇ ਵੱਡੇ ਬਜ਼ੁਰਗ ਬੈਠੇ ਨੇ, ਉਹਨਾਂ ਕੋਲ ਆਪਾਂ ਬੈਠਾਂਗੇ। ਉਹਨਾਂ ਕੋਲ ਇਹ ਇੱਕ ਪੋਟਲੀ ਹੈ ਆਪਣੇ ਇਤਿਹਾਸ ਦੀ, ਜਿਹੜੀ ਆਪਾਂ ਨੂੰ ਉਹ ਕਿਤੇ ਵੀ ਨਹੀਂ ਕਿਤਾਬਾਂ 'ਚ ਮਿਲਣੀ। ਉਹਨਾਂ ਨਾਲ, ਬਜ਼ੁਰਗਾਂ ਨਾਲ ਟਾਈਮ ਬਿਤਾਓ, ਹਨਾ।
ਜੀ, ਤਾਂ ਬਿਲਕੁਲ ਪੰਕਜ ਜੀ ਨੇ ਪੂਰੀ ਜਿਹੜੀ ਜਾਣਕਾਰੀ ਦਿੱਤੀ ਹੈ, ਕਿਹਾ ਹੈ ਕਿ ਜੇਕਰ ਹੁਣ ਬਿਜਲੀ ਨਹੀਂ ਹੈ, ਇਸ ਦਾ ਕੋਈ ਹੱਲ ਨਹੀਂ ਹੈ, ਕਿਉਂਕਿ ਬਿਜਲੀ ਮੁਲਾਜ਼ਮ ਜਿਹੜੇ ਆ ਉਹ ਕੰਮ ਤੇ ਲੱਗੇ ਹੋਏ ਹੈ। ਜਦੋਂ ਸਪਲਾਈ ਸੁਚਾਰੂ ਹੋਏਗੀ, ਉਦੋਂ ਹੀ ਬਿਜਲੀ ਆਏਗੀ। ਤਾਂ ਪੂਰੀ ਟੈਕਨੀਕਲ ਫਾਲਟ ਹੈ ਜੀ, ਕਿਤੇ ਵੀ ਆਪਣੇ ਘਰਾਂ ਦੇ ਵਿੱਚ ਵੀ ਟੈਕਨੀਕਲ ਫਾਲਟ ਪੈ ਜਾਂਦੇ ਆ ਤੇ ਉਹਨੂੰ ਵੀ ਠੀਕ ਹੋਣ ਤੇ ਜਿਹੜਾ ਟਾਈਮ ਲੱਗਦਾ ਹੈ। ਤਾਂ ਅੱਜ ਜਿਹੜਾ ਹੈ, ਬਿਜਲੀ ਵਿਭਾਗ ਪੂਰੀ ਤਰ੍ਹਾਂ ਦੇ ਨਾਲ ਸਤਰਕ ਹੈ ਤੇ ਲੋਕਾਂ ਨੂੰ ਜਿਹੜਾ ਨਿਰਵਿਘਨ ਜਿਹੜਾ ਬਿਜਲੀ ਸਪਲਾਈ ਜਿਹੜੀ ਮੁਹੱਈਆ ਉਹਨਾਂ ਵੱਲੋਂ ਕਰਵਾਈ ਜਾ ਰਹੀ ਹੈ। ਲੇਕਿਨ ਫਿਰ ਵੀ ਕੋਈ ਨਾ ਕੋਈ ਟੈਕਨੀਕਲ ਫਾਲਟ ਆ ਜਾਂਦਾ ਹੈ। ਤਾਂ ਅੱਜ ਸ਼ਾਮ 6 ਵਜੇ ਜਿਹੜਾ ਟੈਕਨੀਕਲ ਫਾਲਟ ਪਿਆ, ਤਾਂ ਉਸ ਤੋਂ ਬਾਅਦ ਜਿਹੜਾ ਸਪਲਾਈ ਪੂਰੇ ਸ਼ਹਿਰ ਦੀ ਤੇ ਨਾਲ ਆਸ-ਪਾਸ ਦੇ ਪਿੰਡਾਂ ਦੀ ਜਿਹੜੀ ਸਪਲਾਈ ਹੈ ਉਹ ਬੰਦ ਹੋ ਗਈ ਹੈ, ਜਿਸ ਨੂੰ ਹੁਣ ਸੁਚਾਰੂ ਕਰਨ ਦੇ ਵਿੱਚ ਬਿਜਲੀ ਵਿਭਾਗ ਦੇ ਕਰਮਚਾਰੀ ਲੱਗੇ ਹੈ। ਤਾਂ ਉਦੋਂ ਤੱਕ ਇਹ ਹੱਲ ਹੈ ਕਿ ਆਪਾਂ ਪਾਰਕ ਦੇ ਵਿੱਚ ਆਈਏ ਜਾਂ ਕਿਸੇ ਵੀ ਖੁੱਲੀ ਜਗ੍ਹਾ ਤੇ ਜਾਈਏ, ਉੱਥੇ ਸੈਰ ਸਪਾਟਾ ਕਰੀਏ, ਘੁੰਮੀਏ ਫਿਰੀਏ ਤੇ ਟਾਈਮ ਪਾਸ ਕਰੀਏ, ਕਿਉਂਕਿ ਬਿਜਲੀ ਜਿਹੜੀ ਹੈ ਉਹ ਰਾਤ ਨੂੰ 12 ਵਜੇ ਹੋਣੀ ਹੈ। ਤਾਂ ਹੁਣ ਇਸ ਸੰਬੰਧੀ ਜਿਹੜੀ ਗੱਲਬਾਤ ਕਰਦੇ ਹਾਂ ਐਸਡੀਓ ਪੀਐਸਪੀਸੀਐਲ ਮੈਡਮ ਯਾਮਨੀ ਕੰਬੋਜ ਦੇ ਨਾਲ ਤੇ ਉਹਨਾਂ ਤੋਂ ਵੀ ਜਾਣਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ। ਮੈਮ, ਅੱਜ ਅਚਾਨਕ ਜਿਹੜਾ ਸ਼ਹਿਰ ਦੀ ਸਪਲਾਈ ਜਿਹੜੀ ਹੈ ਬੰਦ ਹੋ ਗਈ ਹੈ, ਲੋਕ ਗਰਮੀ ਦੇ ਨਾਲ ਕਾਫੀ ਪਰੇਸ਼ਾਨ ਹੈ, ਗਰਮੀ ਵੀ ਕਾਫੀ ਪੈ ਰਹੀ ਹੈ ਔਰ ਬਿਜਲੀ ਕਰਮਚਾਰੀਆਂ ਵਾਸਤੇ ਵੀ ਸਮੱਸਿਆ ਜਿਹੜੀ ਹੈ ਪੈਦਾ ਹੋ ਜਾਂਦੀ ਜਦੋਂ ਇਸ ਤਰ੍ਹਾਂ ਦਾ ਕੋਈ ਸੰਕਟ ਆਉਂਦਾ ਹੈ। ਕੀ ਗੱਲਬਾਤ ਹੈ, ਸਾਰੀ ਗੱਲ ਸਾਡੇ ਅੱਜ ਦਰਸ਼ਕਾਂ ਨੂੰ ਸਾਡੇ ਨਾਲ ਦੱਸੋ।
ਅੱਜ ਐਕਚੁਅਲੀ ਸ਼ਾਮ ਨੂੰ 5:57 ਮਿੰਟ ਤੇ ਜਿਹੜਾ ਰਾਣਾ ਸਰਕਿਟ ਹੈ ਆਪਣਾ, ਉਹ ਟ੍ਰਿਪ ਹੋ ਗਿਆ। ਰਾਣਾ ਸਰਕਿਟ ਨਾਲ ਆਪਣਾ ਸੈਨੀਆ ਗ੍ਰਿਡ ਤੇ ਵਨ ਵਾਲਾ ਗ੍ਰਿਡ ਚੱਲਦੇ ਆ ਜਿਹੜੇ ਸ਼ਹਿਰ ਦੇ ਨੇ, ਤੇ ਪਿੰਡਾਂ ਦੇ ਹੋਰ ਗ੍ਰਿਡ ਵੀ ਚੱਲਦੇ ਆ, ਮਾਤਮ ਨਗਰ, ਰਾਣਾ, ਕਰਨੀ ਖੇੜਾ, ਤੇ ਉਹ ਸਪਲਾਈ ਬੰਦ ਪਈ ਹੈ। ਉਹਨੂੰ ਠੀਕ ਕਰਨ ਲਈ ਹੁਣ ਮੁਲਾਜ਼ਮ ਉੱਥੇ ਪਹੁੰਚ ਚੁੱਕੇ ਨੇ, ਕੰਮ ਕਰ ਰਹੇ ਨੇ। ਇਸ ਟਾਈਮ ਪੂਰੇ ਸ਼ਹਿਰ ਦੀ ਸਪਲਾਈ ਫਾਜ਼ਿਲਕਾ ਗ੍ਰਿਡ ਤੋਂ ਵੀ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਉਹ ਪੈਰਲਲ ਸਰਕਿਟ ਹੈ ਤੇ ਉੱਥੇ ਕੰਮ ਕਰਨ ਲਈ ਨਾਲ ਦਾ ਸਰਕਿਟ ਬੰਦ ਕਰਨਾ ਪੈਂਦਾ ਹੈ। ਤੇ ਸਪਲਾਈ ਜਿਹੜੀ ਹੈ ਇਹ 10 ਵਜੇ ਤੱਕ ਸਪਲਾਈ ਰੀਸਟੋਰ ਹੋਣ ਦੀ ਸੰਭਾਵਨਾ ਹੈ।
ਮੈਮ, ਕਿਹੜੇ ਕਿਹੜੇ ਇਲਾਕੇ ਪ੍ਰਭਾਵਿਤ ਹੋਣਗੇ ਇਹਦੇ ਨਾਲ? ਸ਼ਹਿਰ ਦੇ ਕਿਹੜੇ ਇਲਾਕੇ ਹੋਣਗੇ, ਪਿੰਡਾਂ ਦੇ ਕਿਹੜੇ?
ਸ਼ਹਿਰ ਤੇ ਇਸ ਟਾਈਮ ਸਾਰਾ ਹੀ ਬੰਦ ਹੋ ਚੁੱਕਿਆ ਜੀ। ਸ਼ਹਿਰ, ਪਿੰਡ, ਫਾਜ਼ਿਲਕਾ ਦੇ ਨੇੜੇ ਤੇੜੇ ਆਪਣੇ 11 ਗ੍ਰਿਡ ਨੇ, ਉਹਨਾਂ ਚੋਂ 8 ਗ੍ਰਿਡ ਬੰਦ ਪਏ ਆ, ਕਿਉਂਕਿ ਇਹ ਲਾਧੂਕਾ ਤੋਂ ਫੀਡ ਹੁੰਦੇ ਆ ਦੋਨੋਂ ਸਰਕਿਟ, ਇੱਕ ਫਾਜ਼ਿਲਕਾ ਸਰਕਿਟ, ਇੱਕ ਰਾਣਾ ਸਰਕਿਟ, ਤੇ ਉਹਦੇ ਕਰਕੇ ਸਾਰੇ ਹੀ ਗ੍ਰਿਡ ਬੰਦ ਪਏ ਆ।
ਮੈਮ, ਮੈਸੇਜ ਤਾਂ 11 12 ਵਜੇ ਦਾ ਆ ਰਿਹਾ ਹੈ, ਕਿਤੇ ਤਸੱਲੀ ਦੇਣ ਵਾਸਤੇ ਤਾਂ ਨਹੀਂ ਕਿਤੇ 10 ਵਜੇ ਦਾ ਟਾਈਮ ਦੇਤਾ?
ਐਕਚੁਅਲੀ ਨਹੀਂ, ਵੀਡੀਓ 'ਚ ਚਲੋ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ 10 ਵਜੇ ਤੋਂ ਪਹਿਲਾਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਲਾਈਟ ਆ ਜਾਏਗੀ, ਕੰਮ ਸ਼ੁਰੂ ਹੋ ਚੁੱਕਿਆ ਹੈ। 11 ਵਜੇ ਦਾ ਮੈਸੇਜ ਇਸ ਲਈ ਪਵਾਇਆ ਜਾਂਦਾ ਹੈ, ਕਈ ਵਾਰੀ ਕੋਈ
ਦਿੱਕਤ ਆਈ।
ਪ੍ਰੋਬਲਮ ਆਉਣ ਕਰਕੇ ਟਾਈਮ ਜ਼ਿਆਦਾ ਲੱਗ ਜਾਏ ਤਾਂ ਲੋਕਾਂ 'ਚ ਹੜਬੜੀ ਮਚ ਜਾਂਦੀ ਹੈ ਵੀ 10 ਵਜੇ ਕਿਹਾ ਸੀ ਤੇ 11 ਵਜੇ ਨਹੀਂ ਆਈ। ਵੈਸੇ ਐਕਸਪੈਕਟਡ ਟਾਈਮ 10 ਵਜੇ ਹੈ।
ਜੀ ਮੈਮ।
ਸਾਰੇ ਕਰਮਚਾਰੀ ਆਪਣੀ ਡਿਊਟੀ ਤੇ ਪਹੁੰਚ ਚੁੱਕੇ ਨੇ ਔਰ ਸਾਰੇ ਹੁਣ ਇਸ ਟਾਈਮ ਕੰਮ ਕਰ ਰਹੇ ਨੇ ਤੇ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਲੋਕਾਂ ਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ। ਸਾਡਾ ਪੂਰਾ ਵਿਭਾਗ ਹੀ ਇਸੇ ਕੋਸ਼ਿਸ਼ 'ਚ ਲੱਗਿਆ ਰਹਿੰਦਾ।